ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਹਾਲਾਤ ਨਾਰਮਲ ਹੋ ਗਏ ਨੇ, ਪਰ ਨਾਰਮਲ ਹੋਏ ਹਾਲਾਤਾਂ ਦੇ ਵਿੱਚ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਝੋਨੇ ਦੇ ਖੇਤ ਦਾ ਹਾਲ ਵੇਖ ਕੇ ਬੰਦੇ ਦੀ ਰੂਹ ਕੰਬ ਜਾਏ। ਦਰਅਸਲ ਕਿਸਾਨਾਂ ਨੂੰ ਸਭ ਤੋਂ ਵੱਧ ਹੜ੍ਹਾਂ ਦੀ ਮਾਰ ਪਈ ਹੈ। ਡੇਰਾ ਬਾਬਾ ਨਾਨਕ ਦੇ ਕਿਸਾਨ ਦੀ ਅੱਠ ਏਕੜ ਝੋਨੇ ਦੀ ਫਸਲ ਬਰਬਾਦ ਹੋ ਗਈ। ਸਿਰ ਤੇ ਕਿਸਾਨ ਦੇ ਕਰਜ਼ੇ ਦੀ ਪੰਡ ਹੈ ਤੇ ਬੱਚਿਆਂ ਦੀਆਂ ਫੀਸਾਂ ਤੱਕ ਭਰਨ ਤੋਂ ਕਿਸਾਨ ਅਸਮਰਥ ਹੈ। ਪਰ ਕਣਕ ਬੀਜੀ ਸੀ ਕਿ ਇਸ ਹੌਸਲੇ ਨਾਲ ਕਿ ਕਣਕ ਅੱਗੇ ਚੱਲ ਕੇ ਵਧੀਆ ਪੈਦਾਵਾਰ ਦੇਗੀ, ਪਰ ਇਹ ਹਾਲਾਤ ਹੁਣ ਕਾਫੀ ਜ਼ਿਆਦਾ ਖਰਾਬ ਹੋ ਗਏ ਨੇ। ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਹਾਲਾਤ ਨਾਰਮਲ ਹੋ ਗਏ ਨੇ, ਪਰ ਨਾਰਮਲ ਹੋਏ ਹਾਲਾਤਾਂ ਦੇ ਵਿੱਚ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਝੋਨੇ ਦੇ ਖੇਤ ਦਾ ਹਾਲ ਵੇਖ ਕੇ ਬੰਦੇ ਦੀ ਰੂਹ ਕੰਬ ਜਾਏ। ਦਰਅਸਲ ਕਿਸਾਨਾਂ ਨੂੰ ਸਭ ਤੋਂ ਵੱਧ ਹੜ੍ਹਾਂ ਦੀ ਮਾਰ ਪਈ ਹੈ। ਡੇਰਾ ਬਾਬਾ ਨਾਨਕ ਦੇ ਕਿਸਾਨ ਦੀ ਅੱਠ ਏਕੜ ਝੋਨੇ ਦੀ ਫਸਲ ਬਰਬਾਦ ਹੋ ਗਈ। ਸਿਰ ਤੇ ਕਿਸਾਨ ਦੇ ਕਰਜ਼ੇ ਦੀ ਪੰਡ ਹੈ ਤੇ ਬੱਚਿਆਂ ਦੀਆਂ ਫੀਸਾਂ ਤੱਕ ਭਰਨ ਤੋਂ ਕਿਸਾਨ ਅਸਮਰਥ ਹੈ। ਪਰ ਕਣਕ ਬੀਜੀ ਸੀ ਕਿ ਇਸ ਹੌਸਲੇ ਨਾਲ ਕਿ ਕਣਕ ਅੱਗੇ ਚੱਲ ਕੇ ਵਧੀਆ ਪੈਦਾਵਾਰ ਦੇਗੀ, ਪਰ ਇਹ ਹਾਲਾਤ ਹੁਣ ਕਾਫੀ ਜ਼ਿਆਦਾ ਖਰਾਬ ਹੋ ਗਏ ਨੇ। ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਹਾਲਾਤ ਨਾਰਮਲ ਹੋ ਗਏ ਨੇ, ਪਰ ਨਾਰਮਲ ਹੋਏ ਹਾਲਾਤਾਂ ਦੇ ਵਿੱਚ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਝੋਨੇ ਦੇ ਖੇਤ ਦਾ ਹਾਲ ਵੇਖ ਕੇ ਬੰਦੇ ਦੀ ਰੂਹ ਕੰਬ ਜਾਏ। ਦਰਅਸਲ ਕਿਸਾਨਾਂ ਨੂੰ ਸਭ ਤੋਂ ਵੱਧ ਹੜ੍ਹਾਂ ਦੀ ਮਾਰ ਪਈ ਹੈ। ਡੇਰਾ ਬਾਬਾ ਨਾਨਕ ਦੇ ਕਿਸਾਨ ਦੀ ਅੱਠ ਏਕੜ ਝੋਨੇ ਦੀ ਫਸਲ ਬਰਬਾਦ ਹੋ ਗਈ। ਸਿਰ ਤੇ ਕਿਸਾਨ ਦੇ ਕਰਜ਼ੇ ਦੀ ਪੰਡ ਹੈ ਤੇ ਬੱਚਿਆਂ ਦੀਆਂ ਫੀਸਾਂ ਤੱਕ ਭਰਨ ਤੋਂ ਕਿਸਾਨ ਅਸਮਰਥ ਹੈ। ਪਰ ਕਣਕ ਬੀਜੀ ਸੀ ਕਿ ਇਸ ਹੌਸਲੇ ਨਾਲ ਕਿ ਕਣਕ ਅੱਗੇ ਚੱਲ ਕੇ ਵਧੀਆ ਪੈਦਾਵਾਰ ਦੇਗੀ, ਪਰ ਇਹ ਹਾਲਾਤ ਹੁਣ ਕਾਫੀ ਜ਼ਿਆਦਾ ਖਰਾਬ ਹੋ ਗਏ ਨੇ। ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਹਾਲਾਤ ਨਾਰਮਲ ਹੋ ਗਏ ਨੇ, ਪਰ ਨਾਰਮਲ ਹੋਏ ਹਾਲਾਤਾਂ ਦੇ ਵਿੱਚ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਝੋਨੇ ਦੇ ਖੇਤ ਦਾ ਹਾਲ ਵੇਖ ਕੇ ਬੰਦੇ ਦੀ ਰੂਹ ਕੰਬ ਜਾਏ। ਦਰਅਸਲ ਕਿਸਾਨਾਂ ਨੂੰ ਸਭ ਤੋਂ ਵੱਧ ਹੜ੍ਹਾਂ ਦੀ ਮਾਰ ਪਈ ਹੈ। ਡੇਰਾ ਬਾਬਾ ਨਾਨਕ ਦੇ ਕਿਸਾਨ ਦੀ ਅੱਠ ਏਕੜ ਝੋਨੇ ਦੀ ਫਸਲ ਬਰਬਾਦ ਹੋ ਗਈ। ਸਿਰ ਤੇ ਕਿਸਾਨ ਦੇ ਕਰਜ਼ੇ ਦੀ ਪੰਡ ਹੈ ਤੇ ਬੱਚਿਆਂ ਦੀਆਂ ਫੀਸਾਂ ਤੱਕ ਭਰਨ ਤੋਂ ਕਿਸਾਨ ਅਸਮਰਥ ਹੈ। ਪਰ ਕਣਕ ਬੀਜੀ ਸੀ ਕਿ ਇਸ ਹੌਸਲੇ ਨਾਲ ਕਿ ਕਣਕ ਅੱਗੇ ਚੱਲ ਕੇ ਵਧੀਆ ਪੈਦਾਵਾਰ ਦੇਗੀ, ਪਰ ਇਹ ਹਾਲਾਤ ਹੁਣ ਕਾਫੀ ਜ਼ਿਆਦਾ ਖਰਾਬ ਹੋ ਗਏ ਨੇ। ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਹਾਲਾਤ ਨਾਰਮਲ ਹੋ ਗਏ ਨੇ, ਪਰ ਨਾਰਮਲ ਹੋਏ ਹਾਲਾਤਾਂ ਦੇ ਵਿੱਚ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਆਈਆਂ ਨੇ, ਜਿੱਥੇ ਝੋਨੇ ਦੇ ਖੇਤ ਦਾ ਹਾਲ ਵੇਖ ਕੇ ਬੰਦੇ ਦੀ ਰੂਹ ਕੰਬ ਜਾਏ। ਦਰਅਸਲ ਕਿਸਾਨਾਂ ਨੂੰ ਸਭ ਤੋਂ ਵੱਧ ਹੜ੍ਹਾਂ ਦੀ ਮਾਰ ਪਈ ਹੈ। ਡੇਰਾ ਬਾਬਾ ਨਾਨਕ ਦੇ ਕਿਸਾਨ ਦੀ ਅੱਠ ਏਕੜ ਝੋਨੇ ਦੀ ਫਸਲ ਬਰਬਾਦ ਹੋ ਗਈ। ਸਿਰ ਤੇ ਕਿਸਾਨ ਦੇ ਕਰਜ਼ੇ ਦੀ ਪੰਡ ਹੈ ਤੇ ਬੱਚਿਆਂ ਦੀਆਂ ਫੀਸਾਂ ਤੱਕ ਭਰਨ ਤੋਂ ਕਿਸਾਨ ਅਸਮਰੱਥ ਹੈ। ਪਰ ਕਣਕ ਬੀਜੀ ਸੀ ਕਿ ਇਸ ਹੌਸਲੇ ਨਾਲ ਕਿ ਕਣਕ ਅੱਗੇ ਚੱਲ ਕੇ ਵਧੀਆ ਪੈਦਾਵਾਰ ਦੇਗੀ, ਪਰ ਇਹ ਹਾਲਾਤ ਹੁਣ ਕਾਫੀ ਜ਼ਿਆਦਾ ਖਰਾਬ ਹੋ ਗਏ ਨੇ।